ਮੈਂ ਤਾਂ ਖੁਦ ਚਾਰ ਪੰਜ ਦਿਨਾਂ ਦਾ ਬਹੁਤ ਪਰੇਸ਼ਾਨ ਹੈ ਵੀ ਸਾਡੇ ਰਾਮਪੁਰੇ ਹਲਕੇ ਵਿੱਚ ਹੋ ਕੀ ਰਿਹਾ, ਕਿਉਂਕਿ ਰਾਮ ਦੋ ਹਜ਼ਾਰ ਚੌਦਾਂ ਤੋਂ ਰਾਮਪੁਰੇ ਦੇ ਲੋਕਾਂ ਨਾਲ ਜਿਸ ਤਰ੍ਹਾਂ ਲੋਕਾਂ ਨੇ ਸਹਿਯੋਗ ਦਿੱਤਾ ਆਮ ਆਦਮੀ ਪਾਰਟੀ ਨੂੰ, ਉਹਦਾ ਮੁੱਢ ਬਣ ਕੇ ਤੁਰੇ ਹਾਂ। ਅਤੇ ਸਭ ਤੋਂ ਵੱਡਾ ਦੁੱਖ ਤਾਂ ਮੈਨੂੰ ਇਸ ਗੱਲ ਦਾ, ਅਗਰ ਇਹ ਆਡੀਓ ਸੱਚੀ ਹੈ ਤਾਂ ਮੈਂ ਰਾਮਪੁਰੇ ਫੂਲ ਦੇ ਲੋਕਾਂ ਤੋਂ, ਆਪਦੇ ਭਰਾਵਾਂ ਤੋਂ, ਮਾਵਾਂ ਤੋਂ, ਭੈਣਾਂ ਤੋਂ, ਬੇਟੀਆਂ ਤੋਂ ਮਾਫੀ ਮੰਗਦਾ ਵੀ ਇਹ ਗਲਤ ਹੋਈ ਹੈ, ਜੇ ਅਗਰ ਇਹ ਆਡੀਓ ਸੱਚੀ ਹੈ। ਬਾਕੀ ਜਿਸ ਤਰ੍ਹਾਂ ਇਹ ਸਿਸਟਮ ਚੱਲ ਰਿਹਾ ਹੈ, ਹੁਣ ਰਾਜੂ ਜੇਠੀ ਹੈ, ਚਲੋ ਪੱਤਰਕਾਰ ਨੇ ਤਾਂ ਪੱਤਰਕਾਰੀ ਕਰਨੀ ਆਪਦੀ, ਜਿੰਨਾ ਚਿਰ ਜਿੰਨਾ ਚਿਰ ਰਾਜੂ ਜੇਠੀ ਹੋਇਆ ਸਾਰਾ ਜੇਠੀ ਪਰਿਵਾਰ, ਰਾਮ ਸਰੂਪ ਜੇਠੀ, ਰਾਜੂ ਜੇਠੀ ਜਾਂ ਭਗਤੇ ਭਾਈ ਮੈਂ ਬੈਠਾ, ਤਿੰਨ ਪਰਿਵਾਰ ਸੀ ਇਹ, ਜਾਂ ਮੇਨ ਦੋ ਪਰਿਵਾਰ ਸੀ ਅਸੀਂ, ਉਹ ਇੱਕੋ ਪਰਿਵਾਰ ਹੈ, ਜੇਠੀ ਪਰਿਵਾਰ ਹੈ ਜਿਹੜਾ, ਜਿਨ੍ਹਾਂ ਜਿਨ੍ਹਾਂ ਜਿਹਦੀ ਬਾਂਹ ਫੜ ਕੇ ਬਲਕਾਰ ਸਿੰਘ ਸਿੱਧੂ ਰਾਮਪੁਰੇ ਹਲਕੇ ਦੇ ਵਿੱਚ ਆਇਆ। ਮੈਨੂੰ ਯਾਦ ਆ ਅੱਜ ਵੀ ਡੇਟ, ਜਦੋਂ ਉਹਨੇ ਪਾਰਟੀ ਜੁਆਇਨ ਕੀਤੀ। ਪਾਰਟੀ ਜੁਆਇਨ ਕਰਨ ਤੋਂ ਪਹਿਲਾਂ ਸਿੱਧੂ ਸਾਹਿਬ ਦੋ ਹਜ਼ਾਰ ਵੀਹ ਦੇ ਵਿੱਚ ਤੁਸੀਂ ਮੇਰੇ ਕੋਲੇ ਆਏ, ਤੁਸੀਂ ਕਿਹਾ ਵੀ ਮੈਂ ਨਾ ਦੁਬਾਰਾ ਪਾਰਟੀ ਜੁਆਇਨ ਕਰਨੀ, ਕਿਉਂਕਿ ਤਲਵੰਡੀ ਸਾਬੋ ਦੇ ਵਿੱਚ ਜਦੋਂ ਤੁਹਾਡੀ ਟਿਕਟ ਵਾਪਸ ਲਈ ਸੀ ਉਦੋਂ ਵੀ ਅਸੀਂ ਤੁਹਾਡੇ ਨਾਲ ਸੀ। ਉਦੋਂ ਤੁਹਾਡੀ ਟਿਕਟ ਲੈ ਲਈ ਵਾਪਸ, ਟਿਕਟ ਦੇਤੀ ਬੀਬਾ ਜੀ ਨੂੰ, ਅਤੇ ਉਦੋਂ ਤੁਸੀਂ ਪਾਰਟੀ ਨਾਲੋਂ ਵੱਖ ਹੋ ਕੇ ਚੋਣ ਲੜੀ ਅਤੇ ਤੁਸੀਂ ਜੋ ਵੀ ਪਾਰਟੀ ਸੰਬੰਧੀ ਬੋਲਿਆ ਉਹ ਸਭ ਨੂੰ ਹੀ ਪਤਾ, ਮੈਂ ਬੋਲਣਾ ਨਹੀਂ ਚਾਹੁੰਦਾ ਹੈਗਾ। ਚਲੋ ਹੋ ਜਾਂਦਾ, ਜਦੋਂ ਵਖਰੇਵੇਂ ਹੋਣ ਤਾਂ ਹਰ ਇੱਕ ਹੀ ਬੋਲਦਾ। ਪਰ ਉਸ ਤੋਂ ਬਾਅਦ ਤੁਸੀਂ ਲਗਾਤਾਰ ਮੇਰੇ ਨਾਲ ਇਨ ਟੱਚ ਰਹੇ, ਮੇਰੇ ਕੋਲੇ ਆਉਂਦੇ ਰਹੇ। ਫਿਰ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਪਾਰਟੀ ਨਾਲ ਤੁਹਾਡੀ ਦੋ ਵਾਰ ਮੀਟਿੰਗ ਕਰਾਈ ਵੀ ਇਹ ਸਿੱਧੂ ਸਾਹਿਬ ਨੂੰ ਤੁਸੀਂ ਇੱਕ ਵਾਰ ਫੇਰ ਪਾਰਟੀ 'ਚ ਲਓ। ਇਹਨਾਂ ਨੇ ਦੋ ਹਜ਼ਾਰ ਚੌਦਾਂ 'ਚ ਜਦੋਂ ਪ੍ਰੋਫੈਸਰ ਸਾਹਿਬ ਦੀ ਚੋਣ ਸੀਗੀ, ਸਾਡੇ ਨਾਲ ਇਹਨਾਂ ਨੇ ਕੰਮ ਕੀਤਾ, ਪਲੀਜ਼ ਇਹਨਾਂ ਨੂੰ ਲਓ। ਚਲੋ ਪਾਰਟੀ ਨੇ ਇਸ ਗੱਲ ਨੂੰ ਮੰਨ ਕੇ ਇਹਨਾਂ ਨੂੰ ਦੁਬਾਰਾ ਪਾਰਟੀ 'ਚ ਲੈ ਲਿਆ। ਜਦੋਂ ਇਹ ਦੁਬਾਰਾ ਪਾਰਟੀ 'ਚ ਆ ਗਏ, ਪੰਦਰਾਂ ਪੰਜ ਦੋ ਹਜ਼ਾਰ ਇੱਕੀ ਨੂੰ ਸਭ ਤੋਂ ਪਹਿਲਾਂ ਇੱਧਰ ਮੇਰੇ ਘਰੇ ਆਏ ਵੀ ਕਹਿੰਦਾ ਸਿੱਧੂ ਸਾਹਿਬ ਭਾਈ ਮੈਂ ਮੇਰੀ ਹੁਣ ਬਾਂਹ ਫੜ, ਆਪਾਂ ਇਲਾਕੇ ਦੇ ਵਿੱਚ ਸਾਰੇ 'ਚ ਜਾਈਏ। ਮੈਨੂੰ ਯਾਦ ਹੈ ਅਸੀਂ ਸਭ ਤੋਂ ਪਹਿਲਾਂ ਕੰਡਾ ਬੰਨੇ ਤੋਂ ਸ਼ੁਰੂ ਕੀਤਾ, ਮੁੰਡੇ ਕੁਲਵਿੰਦਰ ਹੋਣੀ ਆ, ਬਲਜਿੰਦਰ ਹੋਣੀ ਹੈ। ਉਸ ਤੋਂ ਬਾਅਦ ਇਕਤਾਲੀ ਪਿੰਡ ਆ ਰਾਮਪੁਰਾ ਫੂਲ ਦੇ, ਅਸੀਂ ਇਕੱਲਾ ਇਕੱਲਾ ਪਿੰਡ, ਮੈਨੂੰ ਅੱਜ ਵੀ ਯਾਦ ਹੈ, ਮੇਰੇ ਖਿਆਲ ਸੌ ਡੇਢ ਸੌ ਘਰ ਹੈ ਜਿੱਥੇ ਜਿੰਨੇ ਜਿਨ੍ਹਾਂ ਘਰਾਂ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਕਿ ਰੋਟੀਆਂ ਵੀ ਖਾਧੀਆਂ, ਚਾਹ ਪਾਣੀ ਵੀ ਪੀਤਾ। ਅਤੇ ਅੱਜ ਮੈਨੂੰ ਇਸ ਗੱਲ ਦਾ ਥੋੜ੍ਹਾ ਜਿਹਾ ਅਫਸੋਸ ਵੀ ਹੈ, ਅੱਜ ਉਹ ਡੇਢ ਸੌ ਦਾ ਡੇਢ ਸੌ ਘਰ ਜਾਂ ਦੋ ਸੌ ਘਰ ਜਿਹੜੇ ਮੇਨ ਘਰ ਸੀਗੇ, ਅੱਜ ਉਹ ਮੈਨੂੰ ਉਲਾਂਭੇ ਦਿੰਦੇ ਆ, ਕਹਿੰਦਾ ਸਿੱਧੂ ਸਾਹਿਬ ਅਸੀਂ ਤੇਰੇ ਕਰਕੇ ਇੰਨੀ ਮਦਦ ਕੀਤੀ, ਪਰ ਅੱਜ ਅੱਜ ਅਸੀਂ ਜਿਸ ਥਾਂ ਪਾਰਟੀ 'ਚ ਖੜ੍ਹੇ ਹਾਂ ਤੇ ਸਾਡੀ ਬਾਂਹ ਫੜਨ ਵਾਲਾ ਅੱਜ ਕੋਈ ਨਹੀਂ। ਮੈਨੂੰ ਉਸ ਗੱਲ ਤੇ ਬਹੁਤ ਵੱਡਾ ਅਫਸੋਸ ਹੈ, ਕਿਉਂਕਿ ਮੈਂ ਖੁਦ ਦੋ ਹਜ਼ਾਰ ਚੌਵੀ ਤੋਂ ਬਾਅਦ ਪਾਰਟੀ ਨਾਲ ਪਾਰਟੀ ਦਾ ਕੰਮ ਮੈਂ ਉਸੇ ਤਰ੍ਹਾਂ ਕਰ ਰਿਹਾ, ਲੇਕਿਨ ਬਲਕਾਰ ਸਿੰਘ ਸਿੱਧੂ ਨਾਲ ਮੇਰਾ ਕੋਈ ਕੰਟੈਕਟ ਨਹੀਂ, ਕਿਉਂਕਿ ਇਹਦੇ ਵਿਚਾਰਾਂ ਤੇ ਮੇਰੇ ਵਿਚਾਰਾਂ 'ਚ ਬਹੁਤ ਵੱਡਾ ਫਰਕ ਆ ਗਿਆ ਸੀ। ਮੈਂ ਇੱਥੇ ਬਾਹਲਾ ਡਿਟੇਲ ਨਾਲ ਨਹੀਂ ਦੇਣਾ ਚਾਹੁੰਦਾ। ਅਗਰ ਪਾਰਟੀ ਮੈਥੋਂ ਪੁੱਛੂਗੀ ਜਾਂ ਪਾਰਟੀ ਮੇਰੇ ਨਾਲ ਸੰਪਰਕ ਕਰੂਗੀ ਤਾਂ ਮੈਂ ਉੱਥੇ ਉਹ ਉਸ ਵਿਸ਼ੇ ਨੂੰ ਵੀ ਰੱਖੂੰਗਾ। ਲੇਕਿਨ ਅੱਜ ਇਹ ਜਿਹੜੀ ਰਾਮਪੁਰੇ ਦੀ ਘਟਨਾ ਹੈ, ਇਹ ਬਹੁਤ ਦੁਖਦਾਈ ਘਟਨਾ ਹੈ। ਇਹ ਮੈਨੂੰ ਤਾਂ ਮੈਨੂੰ ਇਸ ਤਰ੍ਹਾਂ ਲੱਗਦਾ ਇਹਦੇ ਵਿੱਚ ਮੈਂ ਵੱਧ ਦੋਸ਼ੀ ਹਾਂ, ਕਿਉਂਕਿ ਮੈਂ ਇਹਨੂੰ ਲੈ ਕੇ ਆਇਆ, ਮਾਨਤਾ ਨਾਲ ਲੈ ਕੇ ਆਇਆ। ਇਹਦੇ 'ਤੇ ਮੈਨੂੰ ਬਹੁਤ ਵੱਡੀ ਆਸ ਸੀਗੀ ਵੀ ਇਹ ਲੋਕਾਂ ਦੀਆਂ, ਕਿਉਂਕਿ ਐਡੀਆਂ ਐਡੀਆਂ ਸਟੇਜਾਂ 'ਤੇ ਵਿਚਰਦੇ ਆ, ਇਹ ਬਹੁਤ ਸਿਆਣੇ ਹੋਣਗੇ, ਐਡੀਆਂ ਵੱਡੇ ਲੋਕਾਂ ਨੂੰ ਡੀਲ ਕਰਦੇ ਆ, ਵੀ ਇਹਨਾਂ ਨੂੰ ਇਹਨਾਂ ਦਾ ਜਿਹੜਾ ਪ੍ਰੋਪਰ ਬਿਹੇਵ ਆ ਲੋਕਾਂ ਨਾਲ ਬਹੁਤ ਵਧੀਆ ਹੋਊ। ਪਰ ਜਿਹੜੀ ਇਹ ਘਟਨਾ ਵਾਪਰੀ ਆ, ਅਗਰ ਇਹ ਸੱਚੀ ਹੈ ਤਾਂ ਮੈਨੂੰ ਇਹ 'ਤੇ ਬਹੁਤ ਬਹੁਤ ਅਫਸੋਸ ਹੈ। ਅਤੇ ਬਾਕੀ ਪਰਚੇ ਇਹਨਾਂ ਨੇ, ਗੱਲ ਕੀ ਹੈ, ਪਰਚੀ ਜੇਠੀ ਸਾਹਿਬ 'ਤੇ ਕਰਤੇ, ਉਹ ਮੁੰਡਾ ਪੱਤਰਕਾਰ ਆ ਨਵਾਂ, ਉਹਦੇ 'ਤੇ ਕਰਤੇ, ਮੈਨੂੰ ਇਸ ਦਾ ਵੀ ਬਹੁਤ ਅਫਸੋਸ ਹੈ। ਪੁਰਾਣੇ ਵਰਕਰਾਂ 'ਚੋਂ ਮੈਨੂੰ ਨਹੀਂ ਲੱਗਦਾ ਇਹਦੇ ਨਾਲ ਆ ਕੋਈ। ਬੇਸ਼ੱਕ ਮੈਂ ਜੇ ਕਿਤੇ ਵੱਢਿਓ ਸ਼ੁਰੂ ਕਰਾਂ ਇੱਧਰਲੇ ਏਰੀਏ 'ਚੋਂ, ਭਗਤਾ ਬਲਾਕ 'ਚੋਂ, ਸਿਰਗੇ ਵਾਲਾ, ਬੁਰਜ ਲੱਧਾ ਜਾਂ ਜਿੰਨੇ ਆ, ਹਾਕਮ ਸਿੰਘ ਵਾਲਾ, ਕੂਰ ਸਿੰਘ ਵਾਲਾ, ਭੋਡੀਪੁਰਾ, ਭੋਡੀਪੁਰੇ ਵਾਲੇ ਤਾਂ ਵਿਚਾਰੇ ਉਹਨਾਂ ਦੇ ਪਰਚੇ ਦਰਜ ਹੋ ਗਏ, ਉਹ ਛੱਡੇ ਗਏ। ਬੂਟਾ ਸਿੰਘ ਦੇ ਪਰਚਾ ਦਰਜ ਹੋ ਗਿਆ, ਸਾਡੇ ਕੋਠੇ ਮਿੱਤਰਾ ਉਹਦੇ 'ਤੇ ਪਰਚਾ ਦਰਜ ਹੋ ਗਿਆ, ਪਤਾ ਹੀ ਨਹੀਂ ਕਿੰਨਾ ਕਿਤੇ ਜਾਣੀ ਦੀ। ਇਹ ਸਭ ਲੋ ਮੈਨੂੰ ਆਪਣੇ ਆਪ 'ਤੇ ਜਦੋਂ ਮੈਨੂੰ ਉਲਾਂਭੇ ਦਿੰਦੇ ਆ, ਮੈਨੂੰ ਆਪਣੇ ਆਪ 'ਤੇ ਸ਼ਰਮ ਆਉਂਦੀ ਹੈ। ਮੈਂ ਪਾਰਟੀ ਤੋਂ ਮੰਗ ਕਰਦਾ ਇਸ ਗੱਲ ਦੀ, ਮੈਂ ਅੱਜ ਵੀ ਪਾਰਟੀ ਨਾਲ ਖੜ੍ਹਾ, ਮੈਂ ਕੋਈ ਬਲਕਾਰ ਦਾ ਦੁਖਾਰੇ ਨਹੀਂ ਇਹਦੇ ਸੰਬੰਧੀ, ਪਰ ਜਦੋਂ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਸੱਚੀ ਗੱਲ ਕਹਿਣੀ ਪੈਂਦੀ ਹੈ। ਅੱਜ ਮੈਨੂੰ ਦੁੱਖ ਹੈ ਬਲਕਾਰ ਦੀਆਂ ਗੱਲਾਂ 'ਤੇ। ਮੈਂ ਪਾਰਟੀ ਨੂੰ ਬੇਨਤੀ ਕਰਦਾ, ਅਮਨ ਅਰੋੜਾ ਜੀ ਸਾਡੇ ਪ੍ਰਧਾਨ ਬਣੇ ਹੈ, ਸੀ ਐਮ ਸਾਹਿਬ ਭਗਵੰਤ ਮਾਨ ਜੀ ਇਹਨੂੰ ਚੁੱਪ ਨਾ ਰਹਿਣ, ਇਹਦੀ ਬਰੀਕੀ ਨਾਲ ਜਾਂਚ ਕਰਨ। ਜੇ ਕੋਈ ਦੋਸ਼ੀ ਹੈ, ਬੇਸ਼ੱਕ ਮੈਂ ਦੋਸ਼ੀ ਹਾਂ ਜਾਂ ਕੋਈ ਹੋਰ ਦੋਸ਼ੀ ਹੈ, ਉਹਨੂੰ ਪਾਰਟੀ ਨੂੰ ਅੱਗੇ ਵਧਾਉਣ ਵਾਸਤੇ ਕੁਛ ਨਾ ਕੁਛ ਇਹਨਾਂ ਨੂੰ ਹੀਲਾ ਕਰਨਾ। ਜੇ ਇਸ ਤਰ੍ਹਾਂ ਚੁੱਪ ਕਰੋਗੇ, ਇਸ ਟਾਈਮ ਪਾਰਟੀ ਦੀ ਪੋਜੀਸ਼ਨ ਰਾਮਪੁਰੇ 'ਚ ਬਹੁਤ ਥੱਲੇ ਹੈ। ਮੈਂ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਬੋਲਿਆ ਸੀਗਾ, ਜਦੋਂ ਐਮ ਪੀ ਦੀਆਂ ਇਲੈਕਸ਼ਨਾਂ ਸੀ, ਵੀ ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ, ਹਲੇ ਸਮਾਂ ਹੈ, ਪਾਰਟੀ ਆਪਣੇ ਲੈਵਲ 'ਤੇ ਕੋਈ ਨਾ ਕੋਈ ਉੱਦਮ ਕਰੇ। ਲੇਕਿਨ ਪਾਰਟੀ ਨੇ, ਮੈਨੂੰ ਨਹੀਂ ਪਤਾ, ਪਾਰਟੀ ਨੇ ਉਸ ਗੱਲ 'ਤੇ ਵੀ ਕੋਈ ਗੌਰ ਨਹੀਂ ਕੀਤੀ। ਉਹ ਵੀਡੀਓ ਅੱਜ ਹੋ ਸਕਦਾ ਪੱਤਰਕਾਰਾਂ ਕੋਲ ਵੀ ਹੋਵੇ। ਉਹ ਇਹ ਬੇਨਤੀ ਹੈ ਵੀ ਪਾਰਟੀ ਨੂੰ ਜੇ ਤੁਸੀਂ ਅੱਗੇ ਲੈ ਜਾਣਾ ਹੈ ਜਾਂ ਪਾਰਟੀ ਪ੍ਰਤੀ ਤੁਹਾਡੀ ਵਾਕਈ ਹਮਦਰਦੀ ਹੈ, ਤਾਂ ਇੱਕ ਵਾਰ ਜਿੰਨੇ ਸਾਡੇ ਪੁਰਾਣੇ ਵਰਕਰ ਆ, ਮੈਂ ਕਿਹਾ ਇਕਤਾਲੀ ਪਿੰਡ ਆ, ਇਕਤਾਲੀ ਪਿੰਡਾਂ ਦੇ ਸਾਡੇ ਮੇਨ ਜਿਹੜੇ ਵਰਕਰ ਹੈ, ਤਿੰਨ ਸੌ ਮੇਨ ਵਰਕਰ ਹੈ ਜਿਹੜੇ ਮੁੱਢ ਲੈਵਲ ਤੋਂ ਸਾਡੇ ਨਾਲ ਤੁਰੇ ਆ, ਘੱਟੋ ਘੱਟ ਉਹਨਾਂ ਨਾਲ ਪਾਰਟੀ ਮੀਟਿੰਗ ਰੱਖ ਲਈ, ਉਹਨਾਂ ਦੇ ਦੁੱਖ ਸੁੱਖ ਦੀ ਤੱਕ ਵੀ ਕਿੰਨੇ ਕੁ ਉਹਨਾਂ ਦੇ ਕਿਸ ਤਰ੍ਹਾਂ ਅੰਦਰੋਂ ਦੁਖੀ ਆ ਉਹ। ਉਹ ਵਿਚਾਰੇ ਚੁੱਪ ਆ, ਡਰਦੇ ਬੋਲਦੇ ਹੀ ਨਹੀਂ ਗੇ।
ਕਰਪਸ਼ਨ ਕਿੰਨੀ ਚੱਲ ਰਹੀ ਹੈ ਹਲਕੇ ਦੇ ਵਿੱਚ?
ਕਰਪਸ਼ਨ ਦਾ ਵੇਖੋ ਕਿ ਮੈਂ ਆਪਦੇ ਇੱਥੇ ਇਲਾਕੇ 'ਚ ਨਹੀਂ ਕਹਿ ਰਿਹਾ, ਕਰਪਸ਼ਨ ਦਾ ਰੌਲਾ ਸਾਰਾ ਹੀ ਹੈ। ਮੈਂ ਕਹਿ ਦਿਆਂ ਵੀ ਇਹ ਘੱਟੋ ਘੱਟ ਮੈਂ ਇੰਨਾ ਕੁ ਸਮਝਦਾ, ਮੈਂ ਘੱਟੋ ਘੱਟ ਵੀ ਚਾਰ ਸਾਲ ਲਗਾਤਾਰ ਦਫ਼ਤਰ ਚਲਾਇਆ ਇੱਥੇ ਆਪ ਬੈਠ ਕੇ। ਹਾਲਾਂਕਿ ਇਕੱਲਾ ਭਗਤਾ ਭਾਈ ਕਹਿ ਮੈਂ ਦੱਸਣਾ ਚਾਹੁੰਦਾ, ਜਿੱਥੇ ਲਗਾਤਾਰ ਜਦੋਂ ਦੀ ਪਾਰਟੀ ਦੋ ਹਜ਼ਾਰ ਚੌਦਾਂ ਪ੍ਰੋਫੈਸਰ ਦੀ ਪਾਰਟੀ ਦੇ ਦ- ਦਫ਼ਤਰ ਦੇ ਵਿੱਚ ਵੀ ਮੈਂ ਡੀਲ ਕੀਤਾ, ਬਾਅਦ 'ਚ ਮਨਜੀਤ ਸਿੰਘ ਬਿੱਟੀ ਦਾ ਦਫ਼ਤਰ ਵੀ ਮੈਂ ਆਪਣੇ ਲ- ਅ, ਉਹਦੇ ਵਿੱਚ ਵੀ ਸਾਰੇ ਦਫ਼ਤਰ ਨੂੰ ਸਾਂਭਿਆ ਅਤੇ ਲਗਾਤਾਰ ਮੈਂ ਪਾਰਟੀ ਦਾ ਇੱਕੋ ਇੱਕ ਦਫ਼ਤਰ, ਜੇ ਭਗਤਾ ਭਾਈ ਲਗਾਤਾਰ ਦਫ਼ਤਰ ਚੱਲ ਰਿਹਾ। ਹੋਰ ਮੈਨੂੰ ਨਹੀਂ ਪਤਾ ਬਠਿੰਡੇ ਕਿੰਨੇ ਵਾਰੀ ਦਫ਼ਤਰ, ਬਠਿੰਡਾ ਸਾਡਾ ਹੈੱਡਕੁਆਟਰ ਹੈ, ਬਠਿੰਡੇ ਕਿੰਨੇ ਵਾਰੀ ਦਫ਼ਤਰ ਖੁੱਲ੍ਹੇ, ਕਿੰਨੇ ਵਾਰੀ ਬੰਦ ਹੋਏ, ਉੱਥੇ ਵੀ ਅਸੀਂ ਪੈਸੇ ਦਿੰਦੇ ਰਹੇ ਹਾਂ। ਲੇਕਿਨ ਭਗਤਾ ਭਾਈ ਇਹੋ ਜਿਹਾ ਸੈਂਟਰ ਜਿੱਥੇ ਲਗਾਤਾਰ ਦਫ਼ਤਰ ਚੱਲਿਆ। ਲੇਕਿਨ ਹੁਣ ਮੈਂ ਪੰਜ ਮਹੀਨਿਆਂ ਤੋਂ ਦਫ਼ਤਰ ਬੰਦ ਕਰਤਾ, ਕਿਉਂਕਿ ਜਦੋਂ ਸੱਚ ਦੀ ਸੁਣਵਾਈ ਨਾ ਹੋਵੇ ਉੱਥੇ ਚੁੱਪ ਰਹਿਣਾ ਹੀ ਚੁੱਪ। ਹੁਣ ਮੈਂ ਚੁੱਪ ਸੀ, ਅੱਜ ਆਹ ਮਸਲਾ ਆ ਗਿਆ ਕਰਕੇ ਮੈਂ ਬੋਲ ਪਿਆ, ਨਹੀਂ ਤਾਂ ਚੁੱਪ ਸੀ, ਚੁੱਪ ਕਰਕੇ ਬੈਠੇ ਸੀਗੇ। ਭਗਵੰਤ ਮਾਨ ਮੇਰੇ ਨਿੱਜੀਆਂ ਚੋਂ ਹੈ, ਉਨ ਭੈਣ ਉਹਨਾਂ ਦੇ ਮਾਤਾ ਭੈਣ ਜੀ ਹੈ, ਨਿੱਜੀਆਂ ਚੋਂ ਹੈ। ਮੈਂ ਬੇਨਤੀ ਕਰਦਾ ਜਿੱਥੇ ਨਛੱਤਰ ਸਿੰਘ 'ਚ ਕੋਈ ਫਾਲਟ ਹੈ ਜਾਂ ਮੇਰੇ ਜਿਹੜੇ ਨਾਲ ਲੱਗੇ ਵੇ ਵਰਕਰ ਹੈ ਉਹਨਾਂ 'ਚ ਕੋਈ ਦੋਸ਼ ਹੈ, ਅਸੀਂ ਮੰਨਣ ਨੂੰ ਤਿਆਰ ਹੋਵਾਂਗੇ, ਪਰ ਅਸੀਂ ਪਾਰਟੀ ਦਾ ਨੁਕਸਾਨ ਦੇ ਨਹੀਂ ਦੇਖਣਾ ਚਾਹੁੰਦੇ। ਪਾਰਟੀ ਦਾ ਨੁਕਸਾਨ ਹੋ ਰਿਹਾ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਰਾਮਪੁਰੇ ਫੂਲ ਦੇ ਵਿੱਚ।